ਜੀਵਨ ਜੋਤ ਪੰਜਾਬੀ ਸਾਹਿਤ ਸਭਾ ਸਾਹਨੇਵਾਲ ਫੁੱਲੋ ਵੱਲੋਂ ਅੱਜ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਵਿਖੇ ਬੱਚਿਆਂ ਲਈ ਦਸਤਾਰ ਮੁਕਾਬਲੇ ਕਰਵਾਏ ਗਏ। ਇਸ ਮੌਕੇ ਦਸਤਾਰ ਮੁਕਾਬਲਾ, ਲੰਬੇ ਕੇਸਾਂ ਤੇ ਮੁਕਾਬਲਾ ਤੇ ਦੁਮਾਲਾ ਸਾਹਿਬ ਸਜਾਉਣ ਦੇ ਮੁਕਾਬਲੇ ਵੱਡੇ ਉਤਸ਼ਾਹ ਦੇ ਨਾਲ ਆਯੋਜਿਤ ਕੀਤੇ ਗਏ। ਸਭਾ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੇ ਮੁਕਾਬਲੇ ਬੱਚਿਆਂ ਨੂੰ ਗੁਰਸਿੱਖੀ ਸਰੂਪ, ਸਿੱਖ ਇਤਿਹਾਸ ਅਤੇ ਪੰਜਾਬੀ ਸੱਭਿਆਚਾਰ ਨਾਲ ਜੋੜਨ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ। ਮੁਕਾਬਲਿਆਂ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਨੂੰ ਇਨਾਮ ਦੇ ਕੇ ਵੀ ਸਨਮਾਨਿਤ ਕੀਤਾ ਗਿਆ।
ਅਸੀਂ ਪਹਿਲਾਂ ਵੀ ਗੁਰਮਤਿ ਸਿਖਲਾਈ ਕੈਂਪ ਜਿਹੜਾ ਸਭਾ ਦੇ ਦਿਨਾਂ ਦੇ ਵਿੱਚ ਲਗਾਉਂਦੇ ਹਾਂ। ਇਸ ਵਾਰ ਵੀ ਅਸੀਂ ਇਹ ਕੈਂਪ ਜਿਹੜਾ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਅਨੰਦਪੁਰ ਵਿਖੇ ਲਗਾਇਆ ਆ। ਪਹਿਲਾਂ ਅਸੀਂ ਇਹ ਜਿਹੜਾ ਗੁਰਮਤਿ ਸਿਖਲਾਈ ਕੈਂਪ ਲਗਾਉਂਦੇ ਆ, ਇਹ ਅਸੀਂ ਤਿੰਨ ਰੋਜ਼ਾ, ਦੋ ਰੋਜ਼ਾ ਹੁੰਦਾ ਆ, ਤੇ ਗੁਰਦੁਆਰਾ ਸੋਢੀ ਸਾਹਿਬ ਵਿਖੇ ਲਗਾਇਆ ਤਿੰਨ ਸਾਲ ਅਸੀਂ ਪਹਿਲਾਂ, ਤੇ ਹੁਣ ਵਾਲਾ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਵਿਖੇ ਆ। ਬਾਈ ਦਸੰਬਰ ਦੇ ਜਿਹੜੇ ਪ੍ਰੋਗਰਾਮ ਸੀ, ਉਹਦੇ ਵਿੱਚ ਗੁਰਬਾਣੀ ਕੰਠ, ਸਿੱਖ ਇਤਿਹਾਸ ਦੀ ਜਾਣਕਾਰੀ, ਪੰਜਾਬੀ ਬੋਲਣੀ ਤੇ ਲਿਖਣੀ ਦੇ ਜਿਹੜੇ ਮੁਕਾਬਲੇ ਸੀ ਕਰਵਾਏ ਗਏ। ਤੇ ਅੱਜ ਤੇਈ ਤਰੀਕ ਦੇ ਜਿਹੜੇ ਸੀ ਮੁਕਾਬਲੇ, ਦਸਤਾਰ ਮੁਕਾਬਲਾ, ਦੁਮਾਲੇ ਦੇ ਮੁਕਾਬਲੇ ਔਰ ਲੰਬੇ ਕੇਸਾਂ ਦੇ ਮੁਕਾਬਲੇ ਜਿਹੜੇ ਅੱਜ ਗੁਰਦੁਆਰਾ ਸਾਹਿਬ ਕਰਵਾਏ ਜਾ ਰਹੇ।
ਮੈਮ, ਇਹਦਾ ਮੋਟਿਵ ਕੀ ਹੈ ਬੇਸਿਕਲੀ?
ਅਸੀਂ ਦੇਖਦੇ ਹਾਂ ਕਿ ਬੱਚੇ ਜ਼ਿਆਦਾ ਸੋਸ਼ਲ ਮੀਡੀਆ ਨਾਲ ਜੁੜੇ ਹੋਣ ਕਰਕੇ ਵੈਸਟਰਨ ਕਲਚਰ ਨੂੰ ਅਪਣਾ ਰਹੇ ਨੇ। ਬੱਚਿਆਂ ਦਾ ਆਪਣਾ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਾਸਤ, ਪੰਜਾਬੀ ਸੰਸਕ੍ਰਿਤੀ, ਗੁਰਸਿੱਖੀ ਨਾਲੋਂ ਜਿਹੜਾ ਮੋਹ ਟੁੱਟ ਰਿਹਾ ਹੈ। ਸਾਡਾ ਮੇਨ ਉਪਦੇਸ਼ ਉਦੇਸ਼ ਇਹੀ ਆ ਕਿ ਬੱਚਿਆਂ ਨੂੰ ਆਪਣੀ ਗੁਰਬਾਣੀ ਨਾਲ, ਸਿੱਖ ਇਤਿਹਾਸ ਨਾਲ, ਸਿੱਖ ਧਰਮ ਨਾਲ, ਸੱਭਿਆਚਾਰ ਨਾਲ, ਪੰਜਾਬੀ ਵਿਰਾਸਤ ਨਾਲ ਜੋੜਿਆ ਜਾਵੇ।
ਇੱਥੇ ਬੱਚਿਆਂ ਨੂੰ ਜਿੱਦਾਂ ਫਸਟ, ਸੈਕੰਡ, ਥਰਡ ਆਉਂਦੇ ਨੇ, ਉਹਨਾਂ ਨੂੰ ਕੀ ਦਿੱਤਾ ਜਾ ਰਿਹਾ ਹੈ ਸੰਸਥਾ ਵੱਲੋਂ?
ਅਸੀਂ ਬੱਚਿਆਂ ਦਾ ਮਾਣ ਸਤਿਕਾਰ ਲਈ ਉਹਨਾਂ ਨੂੰ ਟਰੋਫੀਆਂ, ਸਰਟੀਫਿਕੇਟ, ਮੈਡਲ, ਗਿਫਟ ਔਰ ਦੇ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹਨਾਂ 'ਚ ਉਤਸ਼ਾਹ ਵਧੇ ਤੇ ਵੱਧ ਤੋਂ ਵੱਧ ਬੱਚੇ ਜਿਹੜੇ ਆ ਇੱਥੇ ਪਹੁੰਚਣ।
ਠੀਕ ਹੈ, ਕਿੰਨੇ ਕੁ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਅੱਜ?
ਕੱਲ੍ਹ ਸਾਡੇ ਕੋਲੇ ਗੁਰਬਾਣੀ ਕੰਠ ਦੇ ਵਿੱਚ ਜਿਹੜੇ ਸੀ ਸੱਤਰ ਤੋਂ ਅੱਸੀ ਬੱਚੇ ਸੀਗੇ ਔਰ ਅੱਜ ਸਾਡੇ ਕੋਲ ਤੀਹ ਤੋਂ ਚਾਲੀ ਬੱਚੇ ਜਿਹੜੇ ਆ ਦਸਤਾਰ ਮੁਕਾਬਲੇ ਦੇ ਵਿੱਚ, ਲੰਬੇ ਕੇਸਾਂ ਦੇ ਮੁਕਾਬਲੇ ਵਿੱਚ ਹਜੇ ਹੋਣ ਜਾ ਰਿਹਾ ਲੰਬੇ ਕੇਸਾਂ ਦਾ ਮੁਕਾਬਲਾ, ਤੇ ਉਹਦੇ ਵਿੱਚ ਦੇਖਦੇ ਹਾਂ ਹੁਣ ਕਿੰਨੇ ਬੱਚੇ ਨੇ।
ਠੀਕ ਹੈ, thank you so much.
ਤੇ ਇਸ ਉਪਰਾਲੇ ਲਈ ਭੈਣ ਜਤਿੰਦਰ ਕੌਰ ਸੰਧੂ ਜੀ ਦਾ ਬਹੁਤ ਧੰਨਵਾਦ। ਬੜਾ ਹੀ ਬੱਚਿਆਂ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜਾ ਬੱਚਿਆਂ ਦੇ ਵਿੱਚ ਸੋਸ਼ਲ ਮੀਡੀਆ ਨੂੰ ਦੇਖ ਕੇ ਬੱਚੇ ਇੱਕ ਦੂਜੇ ਨੂੰ ਫੈਸ਼ਨ ਪ੍ਰਸਤੀ ਵੱਲ ਭੱਜਦੇ ਆ। ਲੰਮੇ ਕੇਸਾਂ ਦਾ ਮੁਕਾਬਲਾ ਹੋ ਰਿਹਾ, ਦਸਤਾਰ ਮੁਕਾਬਲਾ ਹੋ ਰਿਹਾ, ਕੱਲ੍ਹ ਗੁਰਮਤ ਗੁਰਬਾਣੀ ਦੇ ਮੁਕਾਬਲੇ ਕਰਵਾਏ ਗਏ। ਬਹੁਤ ਹੀ ਇਹਨਾਂ ਦਾ ਸ਼ਲਾਘਾਯੋਗ ਉਪਰਾਲਾ। ਇਸ ਉੱਦਮ ਨੂੰ ਅਸੀਂ ਸਿਜਦਾ ਕਰਦੇ ਹਾਂ। ਅਜਿਹੇ ਉਪਰਾਲਿਆਂ ਲਈ ਸਾਨੂੰ ਹਰ ਇੱਕ ਨੂੰ, ਅਸੀਂ ਸਿਰਫ ਭੈਣ ਜਤਿੰਦਰ ਕੌਰ ਸੰਧੂ ਹੀ ਨਹੀਂ, ਸਾਨੂੰ ਸਾਰਿਆਂ ਨੂੰ ਹਰ ਪੰਜਾਬੀ ਦਾ ਫਰਜ਼ ਬਣਦਾ, ਉਹ ਆਪਣੇ ਫਰਜ਼ ਨੂੰ ਪਛਾਣਦੇ ਹੋਏ ਅਸੀਂ ਬੱਚਿਆਂ ਨੂੰ ਇਸ ਉਤਸ਼ਾਹ ਦੇ ਨਾਲ ਜੋੜੀਏ, ਉਹਨਾਂ ਲਈ ਵਧੀਆ ਵਧੀਆ ਇਨਾਮ ਰੱਖੀਏ। ਮੈਂ ਬਹੁਤ ਹੀ ਇਸ ਸ਼ਲਾਘਾਯੋਗ ਉੱਦਮ ਲਈ ਬਹੁਤ ਜ਼ਿਆਦਾ ਵਧਾਈ ਦਿੰਦੀ ਹਾਂ ਗੁਰਦੁਆਰਾ ਸਾਹਿਬ ਦਾ ਉਸ ਉਪਰਾਲੇ ਲਈ ਵੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਸੁਖਵਿੰਦਰ ਅਨਹਦ ਜੀ ਉਹਨੇ ਆਏ ਹੋਏ ਨੇ, ਮੈਮ ਨੇ, ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਇਸ ਟੀਮ ਦੇ ਨਾਲ ਜੁੜੇ ਆ ਤੇ ਮੈਨੂੰ ਇਸ ਮੁਕਾਬਲੇ ਦਾ ਹਿੱਸਾ ਬਣਾਉਣ ਲਈ ਭੈਣ ਜਤਿੰਦਰ ਕੌਰ ਸੰਧੂ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਹੁਣੇ ਹੀ ਕੁਝ ਲਿਖਿਆ ਆ, ਮਤਲਬ ਕਿ ਆਪਣੇ ਦਸਤਾਰਾਂ ਨੂੰ ਮੁੱਖ ਰੱਖਦੇ ਹੋਏ। ਫਤਿਹਗੜ੍ਹ ਸਾਹਿਬ ਦੀ ਏ ਧਰਤੀ ਮਹਾਨ ਐ, ਜਿੱਥੇ ਮਾਤਾ ਗੁਜਰੀ ਤੇ ਲਾਲਾਂ ਦਿੱਤੀ ਜਾਨ ਐ। ਫਤਿਹਗੜ੍ਹ ਸਾਹਿਬ।
ਅੰਗਦ ਸਿੰਘ।
ਅੰਗਦ ਸਿੰਘ, ਕੀ ਕਰਦੇ ਹੋ ਤੁਸੀਂ ਕੰਮ?
ਅਸੀਂ ਮੈਂ ਸਟੂਡੈਂਟ ਹਾਂ।
ਸਟੂਡੈਂਟ ਹੋ, ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਸੱਤਵੀਂ 'ਚ।
ਸੱਤਵੀਂ ਚ ਪੜ੍ਹਦੇ ਹੋ। ਜਿਹੜੀ ਵਾਲਾਂ ਦੀ ਹਾਈਟ ਕਿੰਨੀ ਹੈ ਤੁਹਾਡੀ?
ਪੰਜ ਫੁੱਟ ਸੱਤ ਇੰਚ।
ਪੰਜ ਫੁੱਟ ਸੱਤ ਇੰਚ। ਇੰਨੇ ਲੰਮੇ ਜਿਹੜੇ ਵਾਲ ਨੇ, ਪਹਿਲਾਂ ਇਹ ਦੱਸੋ ਵੀ ਹੋਏ ਕਿੱਦਾਂ ਨੇ ਇਹ?
ਨੈਚੁਰਲੀ ਜੀ।
ਹਾਂ, ਇਹ- ਇਹ ਮਤਲਬ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੈ। ਚਲੋ ਠੀਕ ਹੈ। ਹੋਰ ਵੀ ਲੰਬੇ ਕਰਨਾ ਚਾਹੁੰਦੇ ਹੋ? ਇੱਛਾ ਹੈ? ਠੀਕ ਹੈ। ਹੁਣ ਜਿਵੇਂ ਅੱਜ ਤੁਹਾਡੀ ਇੱਥੇ ਫਸਟ ਪੋਜੀਸ਼ਨ ਆਈ ਆ, ਅੱਜ ਫਸਟ ਪੋਜੀਸ਼ਨ ਆਈ ਹੈ ਤੁਹਾਡੀ ਹਲੇ।